ਇਹ ਸਮਝੋ, ਜਿਹੜਾ ਤੁਹਾਡੇ ਕੋਲ ਅੱਜ ਪੰਜ ਲੱਖ ਦਾ ਨੁਕਸਾਨ ਹੋ ਗਿਆ, ਇਹ ਮੇਰਾ ਨਹੀਂ ਸੀ। ਔਰ ਪੰਜ ਲੱਖ ਆ ਗਏ ਤਾਂ ਵੀ ਇਹ ਮੇਰਾ ਨਹੀਂ ਸੀ।
ਸਹੀ ਹੈ।
ਆਇਆ ਇਹ ਤੇ ਸਾਡੇ ਕੋਲ ਆਇਆ ਹੈ ਔਰ ਕਦੇ ਜਾਏਗਾ।
ਹਾਂ, ਬਿਲਕੁਲ।
ਇਹ ਤੁਸੀਂ ਆਪਣਾ ਮੇਰਾ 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 ਲਾਈ ਹੋਈ ਹੈ, ਇਸੇ ਕਰਕੇ ਤੁਹਾਨੂੰ ਟੈਨਸ਼ਨ ਹੈ। ਇਹ ਸਾਰੀ ਟੈਨਸ਼ਨ ਮੇਰਾ ਦੀ ਹੈ, ਨਾ ਕਿ ਤੇਰਾ।
ਬਿਲਕੁਲ।
ਜਦ ਤੁਸੀਂ ਆਖੋ ਤੇਰਾ ਤੇਰਾ ਤੇਰਾ, ਤੇ ਤੁਹਾਨੂੰ ਟੈਨਸ਼ਨ ਹੋਏਗੀ ਨਹੀਂ। ਬਾਬਾ ਜੀ ਉਹ ਤੇ ਦੋ ਹਜ਼ਾਰ ਪੰਜ ਹਜ਼ਾਰ ਕਰੋੜ ਦਾ ਮਾਲਿਕ ਹੈ, ਉਹਦੇ ਕੋਲ ਬਾਬਾ ਜੀ ਦੀ ਬੜੀ ਕਿਰਪਾ ਹੈ। ਅਰੇ ਬਾਬਾ ਜੀ ਦੀ ਕੀ ਕਿਰਪਾ ਹੈ? ਉਹ ਤੇ ਕਾਲੀ ਨਾ ਮਾਇਆ ਇਕੱਠੀ ਕਰ ਰਿਹਾ ਹੈ।
ਕੀ ਬਾਤ ਹੈ।
ਔਰ ਗੁਰੂ ਮਹਾਰਾਜ ਕੋਲ ਸਾਰੇ ਸੈਂਸਰ ਲੱਗੇ ਨੇ, ਇਤਨੇ ਪਾਵਰਫੁਲ ਸੈਂਸਰ ਲੱਗੇ ਹਨ। ਤੁਸੀਂ ਗਾਲੀਆਂ ਦੇ ਰਹੇ ਹੋ, ਉੱਤੇ ਪਹੁੰਚ ਰਹੀਆਂ ਹਨ। ਤੁਸੀਂ ਵਾਹਿਗੁਰੂ ਕਹਿ ਰਹੇ ਹੋ, ਉੱਤੇ ਪਹੁੰਚ ਰਹੀਆਂ ਹਨ। ਤੁਸੀਂ ਬੇਈਮਾਨੀਆਂ ਕਰ ਰਹੇ ਹੋ, ਉੱਤੇ ਪਹੁੰਚ ਰਹੀਆਂ। ਤੁਸੀਂ ਲੋਕਾਂ ਦਾ ਪੈਸਾ ਮਾਰ ਰਹੇ ਹੋ, ਉੱਤੇ ਪਹੁੰਚ ਰਹੀਆਂ ਹਨ। ਕੰਪਿਊਟਰ ਸਾਰੇ ਫੇਲ ਹਨ, ਇਹ ਸਾਰੇ ਫੇਲ ਹਨ।
ਕੀ ਬਾਤ ਹੈ।
ਪਾਪਾ ਜੀ, ਜਿੰਨਾ ਮਰਜ਼ੀ ਕਰ ਲੈ ਤੂੰ।
ਹੂੰ।
ਕਦੇ ਵੀ ਤੁਸੀਂ ਗੁਰਦੁਆਰੇ ਜਾਓ ਤੇ ਧੱਕੇ ਨਾ ਮਾਰੋ।
ਹੂੰ। ਹੂੰ।
ਧੱਕੇ ਮਾਰਨੇ ਨਾਲ ਤੁਹਾਨੂੰ ਰੱਬ ਨਹੀਂ ਮਿਲੇਗਾ। ਉਹ ਜਿਹੜਾ ਬਾਹਰ ਹੀ ਬੈਠਿਆ, ਉਹਦੇ ਕੋਲ ਰੱਬ ਆ ਜਾਏਗਾ।
ਹੂੰ, ਕੀ ਬਾਤ ਹੈ।
ਰੱਬ ਘਰ ਬੈਠੇ ਆ ਜਾਂਦਾ ਹੈ।
ਹਾਂ।
ਮਰਾਠੀ ਵਿੱਚ ਇੱਕ ਸਖੂਬਾਈ ਦੀ ਆਰਤੀ ਹੈ।
ਅੱਛਾ ਜੀ।
ਸਖੂਬਾਈ ਕੀ ਕਰਦੀ ਹੈ? ਉਹਦੀ ਸੱਸ ਕੀ ਕਰਦੀ ਹੈ? ਉਹ ਕਹਿੰਦੀ ਹੈ, ਤੂੰ ਭਗਤੀ ਤੇ ਨਹੀਂ ਜਾਏਂਗੀ ਪਾਂਡੁਰੰਗਾ ਦੀ, ਕੀਰਤਨ ਤੇ ਜਾਏਗੀ, ਕੀਰਤਨ ਤੇ ਮੈਂ ਜਾਵਾਂਗੀ, ਤੂੰ ਘਰ ਬੈਠ ਕੇ ਬਰਤਨ ਮਾਂਜ।
ਅੱਛਾ ਜੀ।
ਉਹਨੂੰ ਰੱਬ ਘਰ ਦਰਸ਼ਨ ਦੇਣ ਆਉਂਦੇ ਨੇ,
ਅੱਛਾ ਜੀ, ਕਿਆ ਕੀ ਬਾਤ ਹੈ ਜੀ।
ਦਰਸ਼ਨ ਦੇਣ ਆਉਂਦੇ ਨੇ। ਨਾਲ ਰੱਬ ਨੂੰ ਲੈ ਕੇ ਚਲੋ, ਰੱਬ ਨੂੰ ਨਾਲ ਲੈ ਕੇ ਚਲੋ।
ਕੀ ਬਾਤ ਹੈ, ਕੀ ਬਾਤ।
ਔਰ ਮੇਰੇ ਅੰਦਰ ਜਾਪ ਚੱਲਦਾ ਹੀ ਰਹਿੰਦਾ ਹੈ। ਜਦ ਮੈਂ ਗੱਡੀ ਚਲਾਉਣਾ ਹੈ, ਸਕੂਟਰ ਵੀ ਚਲਾਉਣਾ ਨਾ, ਤੇ ਮੇਰਾ ਅੰਦਰ ਇੱਕਦਮ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਜਾਪ ਚੱਲਦਾ ਰਹਿੰਦਾ ਹੈ।
ਹੂੰ।
ਉਹ ਮੂੰਹ ਤੇ ਨਹੀਂ ਆਉਂਦਾ, ਆਵਾਜ਼ ਨਹੀਂ ਆਉਂਦੀ, ਅੰਦਰ ਚੱਲਦਾ ਹੀ ਰਹਿੰਦਾ ਗੁਰੂ ਤੇਗ ਬਹਾਦਰ ਜੀ ਦੀ। ਮਤਲਬ ਜਿਸ ਤਰ੍ਹਾਂ ਜਿਹੜੇ ਏਸੀ ਵਿੱਚ ਬੈਠੇ ਏਸੀ ਨਹੀਂ ਪ੍ਰਾਪਤ ਕਰਦੇ, ਔਰ ਮੈਂ ਤਪਤੀ ਧੁੱਪ ਵਿੱਚ ਏਸੀ ਪ੍ਰਾਪਤ ਕਰ ਲੈਣਾ ਅੰਦਰੋਂ। ਲੋਕੀ ਕੀ ਕਰਦੇ ਨੇ, ਅਸੀਂ ਸਾਰੇ ਕਰਮ ਕਿਸ ਵਾਸਤੇ ਕਰ ਰਹੇ ਹਾਂ? ਆਪਣੀ ਔਲਾਦ ਵਾਸਤੇ। ਚੋਰੀ, ਬੇਈਮਾਨੀ, ਝੂਠ ਸਭ ਆਪਣੀ ਔਲਾਦ ਵਾਸਤੇ ਕਰ ਰਹੇ ਹਾਂ।
ਬਿਲਕੁਲ।
ਸੌ ਕਰੋੜ ਦਾ ਬੰਦਾ ਵੀ ਕਿਹਾ ਮੈਂ ਸਾਰੀ ਪ੍ਰਾਪਰਟੀ ਡੋਨੇਟ ਕਰ ਰਿਹਾ, ਸਾਰੇ ਉਹਨੂੰ ਘਰੋਂ ਬਾਹਰ ਕੱਢ ਦੇਣਗੇ ਕਿ ਜਾ।
ਜੀ। ਜੀ। ਜੀ, ਬਿਲਕੁਲ।
ਸੌ ਕਰੋੜ ਦਾ ਬੰਦਾ ਹਜ਼ਾਰ ਕਰੋੜ ਦਾ, ਪੰਜ ਸੌ ਹਜ਼ਾਰ ਕਰੋੜ, ਦੋ ਹਜ਼ਾਰ ਵਾਲੇ ਬੰਦੇ ਨੂੰ ਚੈਲੰਜ ਕਰਨਾ ਹੈ, ਤੂੰ ਉਹਨੂੰ ਆਖ ਆਪਣੀ ਫੈਮਿਲੀ ਨੂੰ ਸਾਰੇ ਪ੍ਰਾਪਰਟੀ ਬਾਹਰ ਕਰ ਦੇਣੇ ਨੇ।
ਹਾਂ।
ਉਹ ਕਹਿੰਦੇ ਪਾਪਾ ਪਾਪਾ, ਤੇ ਉਹਨੂੰ ਉਸੀ ਅਗਲੇ ਘੰਟੇ ਬਾਅਦ ਗਾਲੀਆਂ ਦੇਣਗੇ।
ਹਾਂ। ਹਾਂ।
ਅੱਜ ਤੁਸੀਂ ਆਪਣੀ ਵੱਡੀ ਵੱਡੀ ਗੱਡੀਆਂ ਤੇ ਘੁੰਮ ਰਹੇ ਹੋ, ਸਭ ਕੁਝ ਘੁੰਮ ਰਹੇ ਹੋ, ਗੁਰੂ ਤੇਗ ਬਹਾਦਰ ਦੀ ਵਜ੍ਹਾ ਨਾਲ ਘੁੰਮ ਰਹੇ ਹੋ। ਉਹ ਮੇਰੇ ਉਸ ਗੁਰੂ ਨੂੰ ਦੇਖੋ ਜਿਹੜਾ ਆਪਣਾ ਸਭ ਕੁਝ ਸ਼ਹੀਦ ਕਰਕੇ ਰਾਤੀ ਟੀਲਾ ਲਾ ਕੇ ਟੀਲਾ ਲਾ ਕੇ ਔਰ ਸੋ ਗਿਆ ਜੰਗਲਾਂ ਵਿੱਚ, ਔਰ ਤੁਸੀਂ ਗੱਦੇ ਤੇ ਬੈਠੇ ਸੋਚਦੇ ਹੋ ਔਰ ਡਰਿੰਕ ਕਰਦੇ ਹੋ। ਮੇਰੇ ਗੁਰੂ ਨੂੰ ਦੇਖੋ, ਜਦ ਮੈਂ ਰਾਤੀ ਬਿਸਤਰ ਤੇ ਸੋਣਾ ਨਾ, ਮੈਂ ਸੋਚਦਾ ਮੇਰੇ ਗੁਰੂ ਮਹਾਰਾਜ ਅੱਜ ਟੀਲੇ ਤੇ ਸੋ ਗਏ ਸੀ, ਮੈਂ ਮੈਨੂੰ ਵਾਹਿਗੁਰੂ ਨੇ ਬਿਸਤਰ ਦਿੱਤਾ ਹੈ ਸੋਣੇ ਵਾਸਤੇ, ਸਭ ਕੁਝ ਦਿੱਤਾ ਹੈ, ਤੇ ਮੈਂ ਬਿਨਾਂ ਪੀਏ ਇਤਨੀ ਅੱਛੀ ਨੀਂਦ ਆਉਂਦੀ ਹੈ। ਲੋਕਾਂ ਨੂੰ ਬੋਤਲ ਪੀ ਕੇ ਨੀਂਦ ਨਹੀਂ ਆਉਂਦੀ। ਆਪਣੇ ਬੱਚਿਆਂ ਨੂੰ ਕੇਸ ਕਟਾਉਂਦੇ ਹੋ, ਟੋਪੀਆਂ ਪਹਿਨਾਉਂਦੇ ਹੋ, ਕਿਉਂ ਪਹਿਨਾਉਂਦੇ ਹੋ? ਉਹਨਾਂ ਨੂੰ ਦਖਲ ਕਰਦੇ ਹੋ ਪ੍ਰਾਪਰਟੀ ਤੋਂ ਬਗੈਰ।
ਕਿ ਕੁਝ ਨਹੀਂ ਹੈ, ਆਪਣੇ ਆਪ ਕੇਸ ਵੀ ਰੱਖਣਗੇ, ਪਗੜੀ ਵੀ ਬੰਨਣਗੇ, ਸਭ ਕੁਝ ਕਰਨਗੇ।
ਜੀ।
ਮੈਂ ਮਹਾਰਾਸ਼ਟਰ ਵਿੱਚ ਰਹਿਣਾ, ਗਣਪਤੀ ਮਹਾਰਾਜ ਜੀ ਜਦ ਨਿਕਲਦੇ ਨੇ ਪੁਣੇ ਤੋਂ ਤੇ ਦੋ ਦਿਨ ਲੱਗਦੇ ਨੇ ਉਹਨਾਂ ਨੂੰ ਵਿਸਰਜਨ ਕਰਨੇ ਵਿੱਚ, ਕਿ ਸਾਰਾ ਪੂਨਾ ਬੰਬੇ ਪੂਰਾ ਟ੍ਰੈਫਿਕ, ਪੂਰਾ ਮੁੰਬਈ, हमची मुंबई पूरी जाम रहती है।
ਜੀ।
तो हमें भी ऐसे महाराष्ट्र एक गुण लेना चाहिए।
ਜੀ।
ਗੁਰੂ ਤੇਗ ਬਹਾਦਰ ਜੀ ਅਸੀਂ ਐਸੀ ਲੈ ਕੇ ਜਾਈਏ ਸ਼ੀਸ਼ ਯਾਤਰਾ ਕਿ ਮਤਲਬ ਪੂਰਾ ਵਰਲਡ ਦੇਖੇ, ਵਰਲਡ ਇੱਥੇ ਤੱਕ ਲੈ ਕੇ ਦਿੱਲੀ ਤੱਕ ਜਾਮ ਲੱਗ ਜਾਏ ਗੱਡੀਆਂ ਦਾ।
ਹੂੰ। ਠੀਕ ਹੈ।
ऐसा नज़ारा हो जाए उस दिन कि मतलब एक दिन पूरा जाम लग जाए, ट्रैफिक वाले परेशान हो जाए, पूरा हिंदुस्तान गूंज उठे। ਜੈ ਗੁਰੂ ਤੇਗ ਬਹਾਦਰ ਜੀ।
ਠੀਕ।
ਸਾਰੇ ਆਪਣੀ ਤਿਆਰੀ ਕਰੋ, ਜਿਹੜੇ ਮੇਰੇ ਵੀਰ ਸਾਰੇ ਬਾਹਰ ਬੈਠੇ ਨੇ, ਕੈਨੇਡਾ ਮਿਲਣਾ, ਡਾਲਰ ਇਕੱਠੇ ਕਰਨ ਸਾਰੇ।
ਹਾਂ,
ਮੇਰਾ ਬਾਪੂ ਗੁਰੂ ਤੇਗ ਬਹਾਦਰ, ਬਾਪੂ ਜੀ ਨੂੰ ਪਕੜ ਲਓ।
ਕਿਆ ਬਾਤ ਹੈ। ਸਰ, ਤੁਸੀਂ ਅ, ਮਹਾਰਾਸ਼ਟਰ ਤੋਂ ਬਿਲੋਂਗ ਕਰਦੇ ਹੋ ਨਾ, ਥੋੜ੍ਹਾ ਜਿਹਾ ਸਾਨੂੰ ਦੱਸੋ, ਤੁਸੀਂ ਇੱਥੇ ਆਉਂਦੇ ਹੋ, ਜਦੋਂ ਪੰਜਾਬ ਦੇ ਵਿੱਚ ਆਉਂਦੇ ਹੋ, ਇਹ ਸਭ ਦੇਖ ਕੇ ਕੀ ਮਹਿਸੂਸ ਕਰਦੇ ਹੋ?
ਪਹਿਲਾਂ ਅਸੀਂ ਮਹਾਰਾਸ਼ਟਰ ਵਿੱਚ ਰਹਿੰਦੇ ਸੀ, ਫਿਰ ਅਸੀਂ ਹੁਣ ਦਿੱਲੀ ਸ਼ਿਫਟ ਹੋ ਗਏ।
ਠੀਕ ਹੈ।
ਮੈਂ ਗੁਰੂ ਤੇਗ ਬਹਾਦਰ ਜੀ ਨੂੰ ਬਹੁਤ ਸ਼ੀਸ਼ ਝੁਕਾਨਾ, ਮਤਲਬ ਜੀਟੀਬੀ ਨਗਰ ਵਿੱਚ ਰਹਿੰਦੇ ਦਿੱਲੀ ਅਸੀਂ।
ਠੀਕ ਹੈ ਜੀ।
ਜੀਟੀਬੀ ਨਗਰ ਤੋਂ ਕਦੇ ਵੀ ਜਦ ਵੀ ਮੇਰੀ ਨੀਂਦਰ ਖੁੱਲ ਜਾਂਦੀ ਹੈ ਬਾਰਾਂ ਵਜੇ, ਇੱਕ ਵਜੇ, ਸਿੱਧੀ ਗੱਡੀ ਚੁੱਕਣੀ, ਗੁਰੂ ਤੇਗ ਬਹਾਦਰ ਦੇ ਚਰਨਾਂ ਤੇ ਚਲੇ ਜਾਣਾ।
ਠੀਕ ਹੈ।
ਠੀਕ ਹੈ। ਮੈਂ ਕੀ ਚਾਹਨਾ ਹੈ ਹੁਣ, ਮੈਂ ਆਪਣੇ ਮਨ ਵਿੱਚ ਕੀ ਚਾਹਨਾ ਹੈ, ਮੇਰੇ ਗੱਡੀ ਚਲਾਉਂਦੇ ਚਲਾਉਂਦੇ ਮੇਰੇ ਤੇ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਜਾਪ ਚੱਲਦਾ ਰਹੇ। ਇਹ ਮੈਂ ਕੋਸ਼ਿਸ਼ ਕਈ ਸਾਲਾਂ ਤੋਂ ਕਰ ਰਿਹਾ, ਚਾਰ ਪੰਜ ਸਾਲਾਂ ਤੋਂ ਕਰ ਰਿਹਾ, ਔਰ ਮੇਰੇ ਅੰਦਰ ਜਾਪ ਚੱਲਦਾ ਹੀ ਰਹਿੰਦਾ ਹੈ ਜਦ ਮੈਂ ਗੱਡੀ ਚਲਾਉਣਾ ਹੈ, ਸਕੂਟਰ ਵੀ ਚਲਾਉਣਾ ਨਾ, ਤੇ ਮੇਰਾ ਅੰਦਰ ਇੱਕਦਮ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਜਾਪ ਚੱਲਦਾ ਰਹਿੰਦਾ ਹੈ।
ਠੀਕ ਹੈ। ਠੀਕ ਹੈ। ਹੂੰ।
ਉਹ ਮੂੰਹ ਤੇ ਨਹੀਂ ਆਉਂਦਾ, ਆਵਾਜ਼ ਨਹੀਂ ਆਉਂਦੀ, ਅੰਦਰ ਚੱਲਦਾ ਹੀ ਰਹਿੰਦਾ ਗੁਰੂ ਤੇਗ ਬਹਾਦਰ ਜੀ ਦੀ।
ਠੀਕ ਹੈ।
ਮੈਂ ਇਸ ਤਰ੍ਹਾਂ ਕੋਸ਼ਿਸ਼ ਕਰਨਾ, ਸਾਰੇ ਇਸ ਤਰ੍ਹਾਂ ਹੀ ਮੇਰੇ ਵੀਰ ਇਸ ਤਰ੍ਹਾਂ ਹੀ ਕਰਨ, ਮਤਲਬ ਜਿਹੜੇ ਹਾਂਜੀ
ਤੇ ਸਰ, ਮੈਨੂੰ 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 ਇੱਕ ਚੀਜ਼ ਦੱਸੋ ਸਰ, ਜਿੱਦਾਂ ਨਾ ਅੱਜ ਕੱਲ੍ਹ ਅਸੀਂ ਵੇਖਦੇ ਹਾਂ ਵੀ ਕਈ ਵਾਰੀ ਅਸੀਂ ਧਾਰਮਿਕ ਸਥਾਨਾਂ ਦੇ ਉੱਤੇ ਜਾਂਦੇ ਹਾਂ, ਅ, ਉੱਥੇ ਕਈ ਵਾਰੀ ਨਾ ਅੱਜ ਕੱਲ੍ਹ ਲੋਕੀ ਇੱਦਾਂ ਜਾਣ ਲੱਗੇ ਵੀ ਜਿੱਦਾਂ ਕਿਸੇ ਸੈਰ ਸਪਾਟੇ 'ਤੇ ਅਸੀਂ ਜਾ ਰਹੇ ਹਾਂ, ਹੈ ਨਾ?
ਇਸ
ਤੇ ਤੁਸੀਂ ਜਿੱਦਾਂ ਕਹਿੰਦੇ ਹੋ ਵੀ ਤੁਸੀਂ ਕਿਤੇ ਵੀ ਜਾਓ, ਚਾਹੇ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਮਾਰਕੀਟ ਜਾ ਰਹੇ ਹੋ, ਤੇ ਤੁਸੀਂ ਆਪਣੇ ਮਨ ਦੇ ਵਿੱਚ ਇਹ ਜਪਦੇ ਰਹਿੰਦੇ ਹੋ।
ਹਾਂਜੀ ਹਾਂ, ਜਪਦਾ ਰਹਿੰਦਾ।
ਅੱਛਾ, ਤੇ ਤੁਸੀਂ ਉਹ ਉਹ ਇਹ-
ਉਹ ਉਸਦੇ ਉਸਦੇ ਮੈਨੂੰ ਕੁਝ ਵੀ ਨਹੀਂ, ਮਤਲਬ ਇਤਨਾ ਇੱਕਦਮ ਇਸ ਤਰ੍ਹਾਂ ਰਹਿੰਦੇ, ਮਤਲਬ ਜਿਸ ਤਰ੍ਹਾਂ ਜਿਹੜੇ ਏਸੀ ਵਿੱਚ ਬੈਠੇ ਏਸੀ ਨਹੀਂ ਪ੍ਰਾਪਤ ਕਰਦੇ, ਔਰ ਮੈਂ ਤਪਤੀ ਧੁੱਪ ਵਿੱਚ ਏਸੀ ਪ੍ਰਾਪਤ ਕਰ ਲੈਣਾ ਅੰਦਰੋਂ।
ਹਾਂ ਹਾਂ। ਅੱਛਾ ਜੀ, ਕਿਆ ਕਿਆ ਬਾਤ ਹੈ, ਕਿਆ ਬਾਤ ਹੈ, ਕਿ ਨਹੀਂ।
ਹਾਂ, ਹੁਣੇ ਵੀ ਮੈਂ ਇੱਕ ਸ਼ਰਟ ਵਿੱਚ ਜਾ ਰਿਹਾ, ਕਿਤਨੀ ਵੀ ਠੰਡ ਹੋਏ ਮੈਂ ਆ ਰਿਹਾ, ਮੈਨੂੰ ਠੰਡ ਨਹੀਂ ਲੱਗਦੀ, ਕਿਉਂਕਿ ਮੈਂ ਅੰਦਰ ਵਸਾ ਲੈਂਦਾ ਰੱਬ ਨੂੰ, ਤੇ ਠੰਡ ਠੁੰਡ ਔਰ ਗਰਮੀ ਸਭ ਦੂਰ ਹੋ ਜਾਂਦੀ ਹੈ।
ਹਾਂ, ਅੱਛਾ ਜੀ। ਹਾਂ, ਕਿਆ ਬਾਤ ਹੈ ਜੀ।
ਮੈਨੂੰ ਏਸੀ ਦੀ ਕੋਈ ਜ਼ਰੂਰਤ ਨਹੀਂ ਹੈ।
ਕਿਆ ਬਾਤ।
ਕਿਸ ਤਰ੍ਹਾਂ ਵੀ ਚਲਾ ਜਾ, ਕਿਸ ਤਰ੍ਹਾਂ ਵੀ ਚਲਾ, ਕਿਤਨੀ ਮਈ ਵੀ ਚਲਾ ਜਾ, ਮੈਨੂੰ ਗਰਮੀ ਨਹੀਂ ਲੱਗੇਗੀ, ਸਰਦੀ ਨਹੀਂ, ਗਰਮੀ ਨਹੀਂ ਲੱਗੇਗੀ, ਕਿਉਂਕਿ ਜਦ ਅੰਦਰ ਠੰਡ ਪੈ ਜਾਂਦੀ ਨਾ ਰੱਬ ਦੀ, ਤੇ ਬੰਦੇ ਨੂੰ ਗਰਮੀ ਸਰਦੀ ਨਹੀਂ ਲੱਗਦੀ।
ਹਾਂ। ਹਾਂ, ਕਿਆ ਬਾਤ ਹੈ, ਇਹ ਸੱਚੀ ਗੱਲ ਹੈ ਸਰ, ਬਿਲਕੁਲ ਸੱਚੀ ਗੱਲ ਹੈ।
ਮੈਂ ਹਾਂ, ਤੇ ਮੈਂ ਸਾਰਿਆਂ ਨੂੰ ਵੀਰਾਂ ਨੂੰ ਕਹਿੰਦਾ, ਅਸੀਂ ਸ਼ੀਸ਼ ਯਾਤਰਾ ਕਰ ਰਹੇ ਹਾਂ, ਅਸੀਂ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਲੈ ਕੇ ਜਾ ਰਹੇ ਹਾਂ।
ਮਤਲਬ ਉਹਨਾਂ ਨੇ ਸ਼ੀਸ਼ ਲਿੱਤੇ ਸੀ। ਜੈਸੇ ਮੈਂ ਇੱਕ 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 ਗੱਲ ਕਹਿਣਾ ਚਾਹਨਾ, ਸਾਂਝੀ ਕਰਨਾ ਚਾਹਨਾ।
ਜੀ। ਜੀ।
ਮੈਂ ਮਹਾਰਾਸ਼ਟਰ ਵਿੱਚ ਰਹਿਣਾ। ਗਣਪਤੀ ਮਹਾਰਾਜ ਜੀ ਜਦ ਨਿਕਲਦੇ ਨੇ ਪੁਣੇ ਤੋਂ ਤੇ ਦੋ ਦਿਨ ਲੱਗਦੇ ਨੇ ਉਹਨਾਂ ਨੂੰ ਵਿਸਰਜਨ ਕਰਨੇ ਵਿੱਚ।
ਜੀ। ਜੀ।
ਵਿਸਰਜਨ ਕਰਨੇ ਵਿੱਚ ਇਤਨੀ ਜਾਮ ਰਹਿੰਦਾ ਪੁਣੇ ਵਿੱਚ ਕਿ ਸਾਰਾ ਪੂਨਾ ਬੰਬੇ ਪੂਰਾ ਟ੍ਰੈਫਿਕ, पूरा मुंबई, हमची मुंबई पूरी जाम रहती है।
ਜੀ। ਹਾਂਜੀ।
पुणे भी जाम रहते हैं।
ਹਾਂਜੀ।
तो हमें भी ऐसे महाराष्ट्र एक गुण लेना चाहिए कि जैसे कहते हैं हमचे गणपति, हम मैं गणपति महाराज को भी जानता हूँ, मेरे को गणपति की आरती भी आती है, नामदेव की आती है।
ਜੀ। ਜੀ। हाँ। ਅੱਛਾ ਜੀ, ਠੀਕ ਹੈ। ਠੀਕ।
मैं नामदेव महाराज के जाता हूँ मंदिर।
हाँ हाँ।
नामदेव महाराज बहुत बड़े संत हुए थे।
ਹਾਂਜੀ।
नामदेव महाराज ने जो हाँ, जो जो नाम देव राखी।
ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ।
नामदेव महाराज की भक्ति में इतनी बड़ी शक्ति थी, इतनी बड़ी शक्ति थी।
ਹੂੰ।
एक दिन मैं शीशगंज गुरुद्वारे ਗਿਆ, ਲੋਕੀ ਧੱਕਾ ਮਾਰ ਰਹੇ ਨੇ ਤੇ ਮੈਂ ਸੇਵਾਦਾਰ ਨੂੰ ਸੇਵਾ ਨਹੀਂ ਹੋਈ ਤੇ ਮੈਂ ਅੱਗੇ ਹੱਥ ਰੱਖ ਲਿੱਤਾ, ਅਰਦਾਸ ਹੋਣ ਲੱਗੀ।
ਹੂੰ।
ਮੈਂ ਕਿਹਾ ਨਾਮਦੇਵ ਮਹਾਰਾਜ ਨੂੰ ਬਾਹਰ ਦਰਸ਼ਨ ਹੋ ਗਏ, ਤੁਸੀਂ ਧੱਕੇ ਮਾਰ ਕੇ ਦਰਸ਼ਨ ਨਾ ਕਰੋ।
ਹੂੰ।
ਐਕਚੁਅਲ ਮੈਂ ਸਾਰੀ ਗੁਰੂ ਗੁਰੂ ਸਿੱਖਾਂ ਨੂੰ ਕਹਿਣਾ ਚਾਹੁੰਦਾ, ਕਦੇ ਵੀ ਤੁਸੀਂ ਗੁਰਦੁਆਰੇ ਜਾਓ ਤੇ ਧੱਕੇ ਨਾ ਮਾਰੋ।
ਹੂੰ। ਹੂੰ। ਹੂੰ।
ਧੱਕੇ ਮਾਰਨੇ ਨਾਲ ਤੁਹਾਨੂੰ ਰੱਬ ਨਹੀਂ ਮਿਲੇਗਾ। ਨਾਮਦੇਵ ਮਹਾਰਾਜ ਨੂੰ ਬਾਹਰ ਰੱਬ ਮਿਲ ਗਿਆ ਸੀ।
ਹੂੰ।
ਨਾਮਦੇਵ ਮਹਾਰਾਜ ਦਾ ਮੰਦਿਰ,
ਸਹੀ ਹੈ ਜੀ।
ਰਾਮਦੇਵ ਮਹਾਰਾਜ ਦੇ ਗੁਰੂ ਮੰਦਿਰ ਦੇ ਮੁਖ ਮੋੜ ਲਿੱਤਾ ਸੀ, ਨਾਮਦੇਵ ਮਹਾਰਾਜ ਦੇ ਤਰਫ ਮੁਖ ਮੋੜ ਲਿੱਤਾ ਸੀ।
ਹਾਂਜੀ। ਹਾਂਜੀ। ਹਾਂਜੀ।
ਔਰ ਨਾਮਦੇਵ ਮਹਾਰਾਜ ਦਾ ਅੰਮ੍ਰਿਤਸਰ ਵੀ ਆਪਣਾ ਗੁਰਦੁਆਰਾ ਹੈ ਬਹੁਤ ਵੱਡਾ, ਵੀਹ ਕਿਲੋਮੀਟਰ ਗੁਮਾਨ ਗੁਮਾਨ ਕਰਕੇ ਇੱਧਰ ਮਹਾਰਾਸ਼ਟਰ ਦੇ ਲੋਕ ਵੀ ਆਉਂਦੇ ਨੇ ਤੇ ਗੁਮਾਨ ਕਰਕੇ ਆਉਂਦੇ ਨੇ।
ਹਾਂਜੀ। ਹਾਂ। ਹਾਂਜੀ। ਹਾਂਜੀ। ਹਾਂਜੀ।
ਉਹ ਨਾਮ ਸ਼ੈਂਪੀ ਸੀ, ਤਾਂ ਵੀ ਉਹਨਾਂ ਨੂੰ ਉਹਨੂੰ ਨਾਮਦੇਵ ਮਹਾਰਾਜ ਨੂੰ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੋਏ ਨੇ, ਸਾਕਸ਼ਾਤ ਦਰਸ਼ਨ ਹੋਏ ਨੇ।
ਹਾਂਜੀ। ਹਾਂਜੀ। ਹੂੰ। ਹੂੰ।
ਤੇ ਨਾਮ ਜੈਸੀ ਭਗਤੀ ਕਰੋ, ਧੱਕੇ ਮਾਰ ਕੇ ਤੁਹਾਨੂੰ ਕਿ ਰੱਬ ਨਹੀਂ ਮਿਲ ਜਾਏਗਾ ਪਹਿਲਾਂ।
ਹੂੰ।
ਔਰ ਕਈ ਐਸੇ ਲੋਕ ਹੀ ਹੋਏ ਹੁੰਦੇ ਨੇ ਜਿਹੜੇ ਮੇਰੀ ਨਜ਼ਰ ਵਿੱਚ ਆਏ ਨੇ, ਸ਼ੀਸ਼ਗੰਜ ਅੱਗੇ ਜਾ ਕੇ ਬਹਿ ਜਾਂਦੇ ਨੇ ਇੱਕਦਮ। ਜਿਹੜੇ ਲੋਕਾਂ ਨੇ ਮੱਥਾ ਟੇਕਣਾ, ਉਹ ਮੱਥਾ ਕਿਸ ਤਰ੍ਹਾਂ ਟੇਕਣ, ਤੁਸੀਂ ਅੱਗੇ ਜਾ ਕੇ ਬੈਠ ਗਏ ਹੋ ਔਰ ਰੱਬ ਕੋਈ ਤੁਹਾਡੇ ਅੱਗੇ ਆ ਜਾਏਗਾ। ਉਹ ਜਿਹੜਾ ਬਾਹਰ ਹੀ ਬੈਠਿਆ ਉਹਦੇ ਕੋਲ ਰੱਬ ਆ ਜਾਏਗਾ।
ਹੂੰ। ਕਿਆ ਬਾਤ ਹੈ।
ਰੱਬ ਘਰ ਬੈਠੇ ਆ ਜਾਂਦਾ ਹੈ।
ਹਾਂ।
ਮਰਾਠੀ ਵਿੱਚ ਇੱਕ ਸਖੂਬਾਈ ਦੀ ਆਰਤੀ ਹੈ।
ਅੱਛਾ ਜੀ।
ਸਖੂਬਾਈ ਕੀ ਕਰਦੀ ਹੈ, ਉਹਦੀ ਸੱਸ ਕੀ ਕਰਦੀ ਹੈ, ਉਹ ਕਹਿੰਦੀ ਹੈ ਤੂੰ ਭਗਤੀ ਤੇ ਨਹੀਂ ਜਾਏਂਗੀ ਪਾਂਡੁਰੰਗਾ ਦੀ, ਕੀਰਤਨ ਤੇ ਜਾਏਗੀ, ਕੀਰਤਨ ਤੇ ਮੈਂ ਜਾਵਾਂਗੀ, ਤੂੰ ਘਰ ਬੈਠ ਕੇ ਬਰਤਨ ਮਾਂਜ, ਬਰਤਨ ਮਾਂਜ ਔਰ ਇਹ ਰੋਟੀ ਬਣਾ, ਸਭ ਬਣਾ।
ਅੱਛਾ ਜੀ। ਹਾਂ। ਠੀਕ ਹੈ।
ਉਹਨੂੰ ਡਾਂਟਦੀ ਹੈ ਔਰ ਕੀਰਤਨ ਕਰਦੀ ਰਹਿੰਦੀ ਹੈ। ਇੱਕ ਰੋਜ਼ ਕੀਰਤਨ ਤੇ ਜਾਂਦੀ ਹੈ।
ਅੱਛਾ ਜੀ।
ਉਹਨੂੰ ਰੱਬ ਘਰ ਦਰਸ਼ਨ ਦੇਣ ਆਉਂਦੇ ਨੇ,
ਅੱਛਾ ਜੀ, ਕਿਆ ਕਿਆ ਬਾਤ ਹੈ ਜੀ।
ਦਰਸ਼ਨ ਦੇਣ ਆਉਂਦੇ ਨੇ। ਤੇ ਇਤਨੀ ਆਪਣੇ ਅੰਦਰ ਪਾਵਰ ਤੁਸੀਂ ਕ੍ਰੀਏਟ ਕਰ ਲਓ ਕਿ ਰੱਬ ਤੁਹਾਡੇ ਅੰਦਰ ਹੀ, ਨਾਲ ਰੱਬ ਨੂੰ ਲੈ ਕੇ ਚਲੋ, ਰੱਬ ਨੂੰ ਨਾਲ ਲੈ ਕੇ ਚਲੋ, ਰੱਬ ਨੂੰ ਤੁਹਾਡੇ ਦਿਲਾਂ ਵਿੱਚ ਲੈ ਕੇ ਚਲੋ।
ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ, ਕਿਆ ਬਾਤ ਹੈ ਜੀ।
ਔਰ ਤੁਸੀਂ ਕਹਿੰਦੇ ਹੋ ਇਹ ਸਜਾ ਲਈ, ਇਹ ਸਜਾ ਲਓ, ਕੁਝ ਨਹੀਂ ਕਰੋ।
ਹੂੰ।
ਜਦ ਵੀ ਗੁਰਦੁਆਰੇ ਜਾਓ ਨਾ, ਬਿਲਕੁਲ ਸਾਦੇ ਸੂਦੇ ਕੱਪੜੇ ਪਾ ਕੇ ਜਾਓ, ਕੁਝ ਵੀ ਬਰਤਨ ਦੀ ਸੇਵਾ ਕਰੋ, ਉਹ ਕਰੋ, ਕੁਝ ਵੀ ਕਰੋ,
ਹੂੰ।
ਹੂੰ।
ਸਮਝ ਗਏ ਨਹੀਂ? ਕਦੇ ਕਦੇ ਲੋਕਾਂ ਦੀ ਇਹ ਵੀ ਹੁੰਦੇ, ਤੂੰ ਇਹ ਸੇਵਾ ਕਰ ਰਿਹਾ, ਉਹਦੇ ਹੱਥ ਦੀ ਖਿੱਚਦੇ ਨੇ। ਹੱਥ ਵਿੱਚ ਸੇਵਾ ਨਾ ਖਿੱਚੋ ਕਿਸੇ ਦੇ, ਜਲਦੀ ਸੇਵਾ ਕਰੋ, ਬਾਬਾ ਜੀ ਤੁਸੀਂ ਕਰ ਲਓ।
ਹਾਂ। ਠੀਕ ਹੈ।
ਸਭ ਨੂੰ ਆਪਣਾ ਮੌਕਾ ਦਿਓ। ਸਾਰੇ ਇਸ ਤਰ੍ਹਾਂ ਰਹੋ ਕਿ ਸਾਰੇ ਇਹ ਸਾਡੀ ਜਿਹੜੀ ਬੇਟੀਆਂ ਨਾ, ਇਹ ਸਾਡੀ ਸਾਰੀ ਭੈਣਾਂ ਔਰ ਸਾਡੇ ਭਰਾ ਸਭ।
ਠੀਕ ਹੈ।
ਗੁਰਸਿੱਖੀ ਅਗਰ ਇੱਕ ਹੋ ਜਾਏ ਨਾ, ਤੇ ਹਿੰਦੁਸਤਾਨ ਦੀ ਸਭ ਤੋਂ ਵੱਡੀ ਕੌਮ ਹੋਏਗੀ। ਇਹ ਕਿ ਸਭ ਕੇਕੜੇ ਨੇ, ਜੈਸੇ ਇੱਕ ਬੋਤਲ ਵਿੱਚ ਕੇਕੜੇ ਪਾ ਦੇਣ, ਸਭ ਇੱਕ ਦੂਜੇ ਟੰਗਾ ਖਿੱਚ ਰਹੇ ਨੇ।
ਠੀਕ ਹੈ।
ਉਹ ਇੱਕ ਕੇਕੜਾ ਉੱਤੇ ਜਾਂਦਾ, ਫਿਰ ਥੱਲੇ ਆਉਂਦੇ ਨੇ।
ਠੀਕ ਹੈ।
ਇਹਨਾਂ ਨੂੰ ਸਭ ਨੂੰ ਇੱਕ ਹੋ ਜਾਣਾ ਚਾਹੀਦਾ ਹੈ,
ਠੀਕ। ਠੀਕ।
ਇੱਕ ਹੋਣਾ ਚਾਹੀਦਾ। ਮੈਂ ਇੱਕ ਬੇਨਤੀ ਕਰਾਂਗਾ,
ਹੂੰ।
ਇਹ ਗੁਰੂ ਮਹਾਰਾਜ ਦਾ ਧੰਨਵਾਦ ਕਰਨ।
ਹੂੰ।
ਇੱਕ ਮੇਰੇ ਗੁਰੂ ਨੇ ਸ਼ੀਸ਼ ਦਿੱਤਾ, ਸ਼ੀਸ਼ ਦੇ ਕੇ ਸ਼ੀਸ਼ ਦਿੱਤਾ।
ਜੀ।
ਤੁਸੀਂ ਆਪਣੇ ਬੱਚੇ ਦੀ ਇੱਕ ਉਂਗਲੀ ਨਹੀਂ ਕਟਾ ਸਕਦੇ, ਤੁਸੀਂ ਉਹਨਾਂ ਦਾ ਕਰਜ਼ ਨਹੀਂ ਚੁਕਾ ਸਕਦੇ, ਤੁਸੀਂ ਉਂਗਲੀ ਨਹੀਂ ਕਟਾ ਸਕਦੇ, ਫਿਰ ਤੁਸੀਂ ਉਹਨੂੰ ਕੇਸ ਕਿਉਂ ਕੱਟਣ ਦਿੰਦੇ ਹੋ?
ਠੀਕ ਹੈ।
ਕੇਸ ਕਿਉਂ ਕੱਟਣ ਦਿੰਦੇ ਹੋ? ਸਾਡਾ ਇੱਕ ਇੱਕ ਕੇਸ ਅਨਮੋਲ ਹੈ, ਅਨਮੋਲ, ਜਿਹਦੀ ਵੀ ਕੀਮਤ ਨਹੀਂ ਲਗਾ ਸਕਦੇ।
ਜੀ। ਜੀ।
ਆਪਣੇ ਬੱਚਿਆਂ ਨੂੰ ਕੇਸ ਕਟਾਉਂਦੇ ਹੋ, ਟੋਪੀਆਂ ਪਹਿਨਾਉਂਦੇ ਹੋ, ਕਿਉਂ ਪਹਿਨਾਉਂਦੇ ਹੋ? ਉਹਨਾਂ ਨੂੰ ਦਖਲ ਕਰਦੇ ਹੋ ਪ੍ਰਾਪਰਟੀ ਤੋਂ ਬਗੈਰ ਕਿ ਕੁਝ ਨਹੀਂ ਹੈ। ਆਪਣੇ ਆਪ ਕੇਸ ਵੀ ਰੱਖਣਗੇ, ਪਗੜੀ ਵੀ ਬੰਨਣਗੇ, ਸਭ ਕੁਝ ਕਰਨਗੇ,
ਹੂੰ, ਸਹੀ ਹੈ ਜੀ।
ਕੇਸ ਵੀ ਕਰਨਗੇ। ਮੇਰੀ ਇੱਕ ਬੇਨਤੀ ਹੈ ਇਤਨੇ,
ਸਰ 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 ਜਿਹੜੀ ਤੁਸੀਂ ਗੱਲ ਬੋਲੀ ਨਾ, ਵੈਸੇ ਬੜੀ ਕਮਾਲ ਦੀ ਗੱਲ ਬੋਲੀ ਹੈ।
ਹਾਂ,
ਇਹ ਪੰਜਾਬ 'ਚ ਹੀ ਹੋ ਰਿਹਾ। ਵੈਸੇ ਮੈਂ ਵੇਖਿਆ ਜਿੱਦਾਂ ਅ, ਭਾਈ ਸਾਹਿਬ ਨੇ ਕਲਕੱਤੇ ਤੋਂ ਨੇ, ਅ, ਕਲਕੱਤੇ ਵੀ ਗੁਰਸਿੱਖ ਮਿਲਣਗੇ।
ਹੂੰ
ਜਿੱਦਾਂ ਤੁਸੀਂ ਮਹਾਰਾਸ਼ਟਰ ਦੇ, ਬਾਹਰ ਦੇ ਸਾਰੇ ਜੰਮੂ ਚਲੇ ਜਾਓ, ਕਸ਼ਮੀਰ ਚਲੇ ਜਾਓ, ਪੱਕੇ ਅ, ਗੁਰਸਿੱਖ ਮਿਲਦੇ ਆ। ਪੰਜਾਬ 'ਚ ਇਹ ਚੱਲਣ ਚੱਲਿਆ ਪਿਆ।
ਇਸ ਤਰ੍ਹਾਂ ਹੈ ਨਾ।
ਹੂੰ।
ਮੇਰੀ ਹੋਰ ਵੀ ਬੇਨਤੀ ਹੈ, ਮੇਰੀ ਇੱਕ ਬੇਨਤੀ ਹੈ, ਤੁਸੀਂ ਵਾਹਿਗੁਰੂ ਦਾ ਇਤਨਾ ਧੰਨਵਾਦ ਕਰੋ। ਅੱਜ ਤੁਸੀਂ ਆਪਣੀ ਵੱਡੀ ਵੱਡੀ ਗੱਡੀਆਂ ਤੇ ਘੁੰਮ ਰਹੇ ਹੋ, ਸਭ ਕੁਝ ਘੁੰਮ ਰਹੇ ਹੋ, ਗੁਰੂ ਤੇਗ ਬਹਾਦਰ ਦੀ ਵਜ੍ਹਾ ਨਾਲ ਘੁੰਮ ਰਹੇ ਹੋ। ਉਹ ਮੇਰੇ ਉਸ ਗੁਰੂ ਨੂੰ ਦੇਖੋ ਜਿਹੜਾ ਆਪਣਾ ਸਭ ਕੁਝ ਸ਼ਹੀਦ ਕਰਕੇ ਰਾਤੀ ਟੀਲਾ ਲਾ ਕੇ ਟੀਲਾ ਲਾ ਕੇ ਔਰ ਸੋ ਗਿਆ ਹੈ ਜੰਗਲਾਂ ਵਿੱਚ, ਔਰ ਤੁਸੀਂ ਗੱਦੇ ਤੇ ਬੈਠੇ ਸੋਚਦੇ ਹੋ ਔਰ ਡਰਿੰਕ ਕਰਦੇ ਹੋ ਔਰ ਤਾੜੀਆਂ ਮਾਰਦੇ ਹੋ। ਮੇਰੇ ਗੁਰੂ ਨੂੰ ਦੇਖੋ, ਜਦ ਮੈਂ ਰਾਤੀ ਬਿਸਤਰ ਤੇ ਸੋਣਾ ਨਾ, ਮੈਂ ਸੋਚਦਾ ਮੇਰੇ ਗੁਰੂ ਮਹਾਰਾਜ ਅੱਜ ਟੀਲੇ ਤੇ ਸੋ ਗਏ ਸੀ। ਮੈਂ ਮੈਨੂੰ ਵਾਹਿਗੁਰੂ ਨੇ ਬਿਸਤਰ ਦਿੱਤਾ ਹੈ ਸੋਣੇ ਵਾਸਤੇ, ਸਭ ਕੁਝ ਦਿੱਤਾ ਹੈ, ਤੇ ਮੈਂ ਬਿਨਾਂ ਪੀਏ ਇਤਨੀ ਅੱਛੀ ਨੀਂਦ ਆਉਂਦੀ ਹੈ। ਲੋਕਾਂ ਨੂੰ ਬੋਤਲ ਪੀ ਕੇ ਨੀਂਦ ਨਹੀਂ ਆਉਂਦੀ, एक बोतल पी के नींद नहीं आती।
ਕੀ ਬਾਤ ਹੈ ਜੀ।
और मेरे को उठा के बताओ, आप उठ नहीं पाओगे, उठा नहीं पाओगे।
क्या बात। क्या
इतनी अच्छी गहरी नींद आती है। ਵਾਹਿਗੁਰੂ ਨੇ ਬਖਸ਼ਿਸ਼ ਦਿੱਤੀ ਹੈ ਮੈਨੂੰ ਇਤਨੀ ਵੱਡੀ।
ਕੀ ਬਾਤ ਹੈ ਜੀ।
ਤੁਸੀਂ ਬੋਤਲਾਂ ਪੀਂਦੇ ਹੋ, ਤੁਸੀਂ ਇਹ ਤੁਸੀਂ ਦਾਰੂ ਨਾ ਪੀਓ। ਰਾਤੀ ਇਹ ਬਿਸਤਰ ਤੇ ਲੇਟ ਕੇ ਸੋਚੋ ਕਿ ਮੇਰੇ ਗੁਰੂ ਮਹਾਰਾਜ ਇੱਕ ਟੀਲੇ ਤੇ ਸੋ ਗਏ ਸੀ, ਉਹਨੂੰ ਯਾਦ ਕਰੋ, ਤੁਹਾਨੂੰ ਨੀਂਦਰ ਇਸ ਤਰ੍ਹਾਂ ਆ ਜਾਏਗੀ, ਅੱਖਾਂ ਵਿੱਚ ਆਂਸੂ ਭਰ ਜਾਣਗੇ ਤੁਹਾਡੇ। ਔਰ ਤੁਸੀਂ ਆਪਣੀ ਨੀਂਦ ਵਾਸਤੇ ਤੁਸੀਂ, ਹਾਂ
ਲੋਕ ਸਰ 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 ਜਿਹੜੀ ਤੁਸੀਂ ਗੱਲ ਬੋਲੀ ਨਾ, ਲੋਕੀ ਜਿੱਦਾਂ ਮੈਂ ਵਿੱਚ ਐਡ ਕਰਨਾ ਚਾਹਾਂਗਾ, ਲੋਕੀ ਕਹਿੰਦੇ ਕਿ ਸਾਨੂੰ ਟੈਨਸ਼ਨ ਹੋ ਜਾਂਦੀ ਹੈ, ਸਾਨੂੰ ਦੁੱਖ ਹੈ, ਤੇ ਜਿਹੜੀ ਤੁਸੀਂ ਗੱਲ ਬੋਲੀ ਨਾ, ਬਿਲਕੁਲ ਸਹੀ ਬੋਲੀ ਵੀ ਗੁਰੂ ਮਹਾਰਾਜ ਜੀ ਤੋਂ ਵੱਡੀ ਜਿਹੜੀ ਕੀ ਕਿਹਨੇ ਸਹਾਰੇ ਹੋਣੇ ਚੀਜ਼ਾਂ, ਸਾਰਾ ਸਰਬੰਸ ਉਹਨਾਂ ਦਾ ਉਹਨਾਂ ਨੇ ਕੁਰਬਾਨ ਕਰਤਾ। ਅਨੰਦਪੁਰ ਸਾਹਿਬ ਰਹਿੰਦੇ ਸੀ, ਜਿਹੜੇ ਮਹਿਲ ਸੀ, ਕਿਲੇ ਸੀ, ਸਾਰੇ ਛੱਡਤੇ, ਸਰਬੰਸ ਸਾਰਾ ਲੁੱਟ ਗਿਆ, ਮਹਿਲ ਮਾੜੀਆਂ ਜਿੰਨੇ ਵੀ ਤਾਜ ਬਾਜ ਸਭ ਕੁਝ ਚਲਾ ਗਿਆ, ਹਨਾ।
ਹੂੰ
ਉਹਨਾਂ ਤੋਂ ਜਿਹੜੀ ਦੁਨਿਆਵੀ ਤੌਰ ਦੇ ਉੱਤੇ ਮਾੜੀ ਹਾਲਤ ਕਿਹਦੀ ਹੋ ਸਕਦੀ ਹੈ, ਲੇਕਿਨ ਫਿਰ ਵੀ ਮਾਨਸਿਕ ਤੌਰ ਦੇ ਉੱਤੇ ਇੰਨੀ ਚੜ੍ਹਦੀ ਕਲਾ। ਉਹ ਕਹਿੰਦੇ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਨਾ।
ਕਹਿਣਾ ਮਿੱਤਰ ਨੇ ਹਾਲ ਮੁਰੀਦਾਂ ਦਾ ਕਹਿਣਾ, ਇਹ ਨਹੀਂ ਯਾਦ ਰੱਖਦੇ।
ਹੂੰ ਹੂੰ
ਤੁਹਾਨੂੰ ਟੈਨਸ਼ਨ ਕੀ ਹੈ? ਤੁਹਾਨੂੰ ਟੈਨਸ਼ਨ ਹੈ ਤੁਸੀਂ ਪ੍ਰੋਪਰਟੀ ਜ਼ਿਆਦਾ ਇਕੱਠੀ ਕਰ ਲਿੱਤੀ ਹੈ ਨਾ, ਸਮਝੋ ਨਹੀਂ, ਜ਼ਰੂਰਤ ਤੋਂ ਜ਼ਿਆਦਾ ਪੈਸਾ ਕਮਾ ਰਹੇ ਹੋ, ਟੈਨਸ਼ਨ ਹੈ।
ਹੂੰ
ਔਰ ਪੈਸਾ ਕਮਾਓ, ਪੈਸਾ ਕਮਾਣਾ ਕੋਈ ਗਲਤ ਨਹੀਂ ਹੈ, ਸਿਰਫ ਗੁਰੂ ਮਹਾਰਾਜ ਨੂੰ ਯਾਦ ਰੱਖੋ, ਟੈਨਸ਼ਨ ਹੋਏਗੀ ਨਹੀਂ।
ਹੂੰ
ਪੈਸੇ ਨਾਲ ਟੈਨਸ਼ਨ ਨਹੀਂ ਹੁੰਦੀ ਕਦੇ ਵੀ।
ਹਾਂ ਵੀ ਵੀ-
ਤੁਸੀਂ ਹਜ਼ਾਰ ਕਰੋੜ ਕਮਾ ਲਓ, ਡਾਲਰਾਂ ਕਮਾ ਲਓ, ਅਮਰੀਕਾ ਬੈਠੋ, ਲੰਡਨ ਬੈਠੋ, ਕਿੱਥੇ ਵੀ ਬੈਠੋ, ਪੈਸਾ ਕਮਾਓ।
ਜੀ ਜੀ।
ਸੰਤ ਕਬੀਰ ਨੇ ਕਿਹਾ ਤਾਨਾ ਬਾਨਾ ਬੁੰਦੇ ਹੀ ਆਪਣੇ ਗੁਰੂ ਮਹਾਰਾਜ ਦੇ ਦਰਸ਼ਨ ਹੋ ਗਏ ਉਹਨੂੰ।
ਹੂੰ ਜੀ।
ਤੁਸੀਂ ਕੰਮ ਕਰਦੇ ਆਪਨੂੰ ਉਤਨਾ ਠੰਡ ਪਾ ਲਓ ਆਪਣੇ ਅੰਦਰ ਕਿ ਮਤਲਬ ਤੁਹਾਨੂੰ ਟੈਨਸ਼ਨ ਹੋਏਗੀ ਨਹੀਂ।
ਜੀ
ਇਹ ਸਮਝੋ ਜਿਹੜਾ ਤੁਹਾਡੇ ਕੋਲ ਅੱਜ ਪੰਜ ਲੱਖ ਦਾ ਨੁਕਸਾਨ ਹੋ ਗਿਆ, ਇਹ ਮੇਰਾ ਨਹੀਂ ਸੀ, ਔਰ ਪੰਜ ਲੱਖ ਆ ਗਏ ਤਾਂ ਵੀ ਇਹ ਮੇਰਾ ਨਹੀਂ ਸੀ, ਆਇਆ ਇਹ ਤੇ ਸਾਡੇ ਕੋਲ ਆਇਆ ਔਰ ਕਦੇ ਜਾਏਗਾ ਜਾਏਗਾ।
ਜੀ ਸਹੀ ਹੈ। ਹਾਂ, ਜਾਏਗਾ, ਬਿਲਕੁਲ ਬਿਲਕੁਲ।
ਇਹ ਸੋਚ ਕੇ ਚਲੋ ਕਿ ਮੈਨੂੰ ਚਾਰ ਘੰਟੇ ਬਾਅਦ ਬਾਹਰ ਸੱਟਣਗੇ, ਚਾਰ ਘੰਟੇ ਦਾ ਮਹਿਮਾਨ ਹੈ ਮੈਂ, ਠੀਕ ਹੈ, ਚਾਰ ਘੰਟੇ ਦਾ ਮਹਿਮਾਨ ਹੈ।
ਜੀ। ਜੀ। ਜੀ।
ਇਸ ਇਹ ਇੱਕ ਇਹ ਸੋਚ ਕੇ ਚਲੋ ਚਾਰ ਘੰਟੇ ਦਾ ਮਹਿਮਾਨ ਹੈ, ਤੁਹਾਨੂੰ ਟੈਨਸ਼ਨ ਹੋਏਗੀ ਨਹੀਂ ਨਾ।
ਸ- ਸਰ ਮੈਂ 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 ਹਾਂ
ਇਹ ਤੁਸੀਂ ਆਪਣਾ ਮੇਰਾ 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 ਲਾਈ ਹੋਈ ਹੈ, ਇਸੇ ਕਰਕੇ ਤੁਹਾਨੂੰ ਟੈਨਸ਼ਨ ਹੈ।
ਬਿਲਕੁਲ।
ਇਹ ਸਾਰੀ ਟੈਨਸ਼ਨ ਮੇਰਾ ਦੀ ਹੈ, ਨਾ ਕਿ ਤੇਰਾ।
ਬਿਲਕੁਲ
ਜਦ ਤੁਸੀਂ ਆਖੋ ਤੇਰਾ ਤੇਰਾ ਤੇਰਾ, ਤੇ ਤੁਹਾਨੂੰ ਟੈਨਸ਼ਨ ਹੋਏਗੀ ਨਹੀਂ।
ਸਹੀ ਹੈ ਜੀ।
ਇਹ ਸਾਰੀ ਟੈਨਸ਼ਨ ਮੇਰੇ ਦੀ ਹੈ, ਇਹ ਸਾਰੀ ਤੇਰਾ ਉਹਦੀ ਕਰਦੀ ਸਾਰੇ।
ਮੈਂ ਦੀ ਹੈ, ਮੇਰੇ ਦੀ ਹੈ। ਸ- ਸੱਚੀ ਗੱਲ, ਸ- ਸੱਚੀ ਗੱਲ ਕਰ ਰਹੇ ਹੋ। ਮੈਂ ਨਾ ਇੱਕ ਜ਼ਿਕਰ ਕਰਦਾ ਥੋੜੀ ਜਿਹੀ ਗੱਲ ਦਾ।
ਹਾਂਜੀ।
ਕੌਣ ਬਣੇਗਾ ਕਰੋੜਪਤੀ ਚ ਨਾ ਇੱਕ ਵਾਰੀ ਇੱਕ ਬੰਦਾ ਆਇਆ, ਕਾਫੀ ਪੈਸੇ ਜਿੱਤ ਗਿਆ ਸੀ, ਤੇ ਉਸ ਤੋਂ ਬਾਅਦ ਉਹਨੇ ਰਿਸਕ ਲੈ ਲਿਆ।
ਹੂੰ
ਅ, ਅਮਿਤਾਭ ਬੱਚਨ ਕਹਿੰਦਾ ਉਹਨੂੰ ਵੀ ਤੂੰ ਰਿਸਕ ਨਾ ਲੈ, ਤੂੰ ਅ, ਇਹਨੂੰ ਡ੍ਰੌਪ ਕਰ ਸਕਦਾ, ਕੁਇਟ ਕਰ ਸਕਦਾ, ਚਲੇ ਜਾ, ਤੂੰ ਇੰਨੇ ਪੈਸੇ ਲੈ ਕੇ ਚਲੇ ਜਾਏਗਾ।
ਹੂੰ ਹੂੰ ਹੂੰ
ਉਹ ਕਹਿੰਦਾ ਨਹੀਂ, ਮੈਂ ਖੇਲਾਂਗਾ। ਤੇ ਉਸ ਤੋਂ ਬਾਅਦ ਉਹ ਕੁਐਸਚਨ ਖੇਲਦਾ ਹੈ ਤੇ ਉਹ ਹਾਰ ਜਾਂਦਾ ਹੈ। ਤਕਰੀਬਨ ਇੱਕ ਕਰੋੜ ਰੁਪਈਆ ਕਹਿੰਦੇ ਉਸ ਜਿੱਤ ਚੁੱਕਿਆ ਸੀ, ਲੇਕਿਨ ਜਦੋਂ ਹਾਰ ਗਿਆ ਨਾ, ਉਸ ਤੋਂ ਬਾਅਦ ਉਹਦਾ ਚਿਹਰਾ ਬਿਲਕੁਲ ਮੁਰਝਾ ਗਿਆ, ਉਹ ਲਾਜ਼ਮੀ ਸੀ। ਲੇਕਿਨ ਮੈਂ ਸੋਚਿਆ ਕਿ ਇਹ ਬੰਦਾ ਬਿਲਕੁਲ ਖਾਲੀ ਹੱਥ ਆਇਆ ਸੀ, ਘਰ ਤੋਂ ਖਾਲੀ ਹੱਥ ਆਇਆ, ਫਿਰ ਵੀ ਇਹ ਪੈਸੇ ਲੈ ਕੇ ਜਾ ਰਿਹਾ, ਕੁਛ ਨਾ ਕੁਛ ਤਾਂ ਚੰਗਾ ਲੈ ਕੇ ਜਾ ਰਿਹਾ, ਬਾਰਾਂ ਲੱਖ ਕੁਛ ਰੁਪਏ ਲੈ ਕੇ ਜਾ ਰਿਹਾ ਸੀ। ਲੇਕਿਨ ਹੁਣ ਉਹਦੇ ਮਨ ਨੇ ਸੋਚ ਲਿਆ ਕਿ ਮੈਂ ਕਰੋੜ ਰੁਪਇਆ ਜਿੱਤ ਗਿਆ ਸੀ ਤੇ ਕਰੋੜ ਰੁਪਏ ਤੋਂ ਉਹ ਦੇਖ ਰਿਹਾ ਕਿ ਕਰੋੜ ਰੁਪਏ ਤੋਂ ਮੈਂ ਹਾਰ ਗਿਆ। ਲੇਕਿਨ ਹੋਰ ਜਿਹੜੇ ਬਹੁਤ ਸਾਰੇ ਲੋਕੀ ਆਉਂਦੇ ਸੀ, ਜਦੋਂ ਉਹ ਬਾਰਾਂ ਲੱਖ ਪੰਜਾਹ ਹਜ਼ਾਰ ਜਿੱਤਦੇ ਸੀ ਤਾਂ ਉਹਨਾਂ ਦੇ ਮਨ ਦੇ ਵਿੱਚ ਖੁਸ਼ੀ ਹੁੰਦੀ ਸੀ, ਅੱਖਾਂ 'ਚ ਚਮਕ ਆ ਜਾਂਦੀ ਸੀ। ਸੋ ਉਹੀ ਗੱਲ ਜਿਹੜੀ ਤੁਸੀਂ ਕਹੀ ਹੈ ਵੀ ਇਹ ਜਿਹੜੀ ਸਾਡੀ ਮਨ ਦੀ ਪਕੜ ਹੈ, ਹਾਲਾਂਕਿ ਕਰੋੜ ਰੁਪਇਆ ਉਹਦੇ ਕੋਲ ਆਇਆ ਨਹੀਂ ਸੀ ਕਦੇ, ਹਨਾ, ਉਹ ਹਵਾ 'ਚ ਹੀ ਸੀ, ਹਵਾ 'ਚ ਜਿਹੜੀ ਚੀਜ਼ ਸੀ ਉਹ ਹਵਾ 'ਚ ਚਲੀ ਗਈ, ਲੇਕਿਨ ਉਹਦਾ ਚਿਹਰੇ ਦੇ ਉੱਤੇ ਇੰਨੀ ਦੁੱਖ ਆ ਗਿਆ, ਹਨਾ।
ਦੁੱਖ ਦੇ ਗਈ, ਦੁੱਖ ਦੇ ਗਈ ਉਹਨੂੰ।
ਹਾਂਜੀ, ਦੁੱਖ।
ਅੱਛਾ ਮੇਰੇ ਵੀਰ, ਗੱਲ ਇਸ ਤਰ੍ਹਾਂ ਹੈ, ਲੋਕੀ ਕੀ ਕਰਦੇ ਨੇ, ਅਸੀਂ ਸਾਰੇ ਕਰਮ ਕਿਸ ਵਾਸਤੇ ਕਰ ਰਹੇ ਹਾਂ? ਆਪਣੀ ਔਲਾਦ ਵਾਸਤੇ। ਚੋਰੀ, ਬੇਈਮਾਨੀ, ਝੂਠ ਸਭ ਆਪਣੀ ਔਲਾਦ ਵਾਸਤੇ ਕਰ ਰਹੇ ਹਾਂ।
ਬਿਲਕੁਲ ਜੀ।
ਇਹ ਭੁੱਲ ਗਿਆ ਕਿ ਸਾਨੂੰ ਆਪਣੇ ਕਰਮ ਦਾ ਬਦਲਾ ਦੇਣਾ ਹੈ। ਠੀਕ ਹੈ, ਤੁਸੀਂ ਕੀ ਕਰੋ, ਕੁਝ ਵੀ ਨਾ ਕਰੋ।
ਜੀ।
ਗੁ- ਇੱਕ ਕੋਈ ਵੀ ਗੁਰੂ ਸਿੱਖ ਸੌ ਕਰੋੜ ਦਾ ਬੰਦਾ ਵੀ ਕਿਹਾ ਮੈਂ ਸਾਰੀ ਪ੍ਰਾਪਰਟੀ ਡੋਨੇਟ ਕਰ ਰਿਹਾ, ਸਾਰੇ ਉਹਨੂੰ ਘਰੋਂ ਬਾਹਰ ਕੱਢ ਦੇਣਗੇ ਕਿ ਜਾ।
ਜੀ। ਜੀ। ਜੀ, ਬਿਲਕੁਲ। ਹਾਂ।
ਸੌ ਕਰੋੜ ਦਾ ਬੰਦਾ ਹਜ਼ਾਰ ਕਰੋੜ ਦਾ, ਪੰਜ ਸੌ ਹਜ਼ਾਰ ਕਰੋੜ, ਦੋ ਹਜ਼ਾਰ ਵਾਲੇ ਬੰਦੇ ਨੂੰ ਚੈਲੰਜ ਕਰਨਾ ਹੈ, ਤੂੰ ਉਹਨੂੰ ਆਖ ਆਪਣੀ ਫੈਮਿਲੀ ਨੂੰ ਸਾਰੇ ਪ੍ਰਾਪਰਟੀ ਬਾਹਰ ਕਰ ਦੇਣੇ ਨੇ। ਉਹ ਕਹਿੰਦੇ ਪਾਪਾ ਪਾਪਾ, ਤੇ ਉਹਨੂੰ ਉਸੀ ਅਗਲੇ ਘੰਟੇ ਬਾਅਦ ਗਾਲੀਆਂ ਦੇਣਗੇ।
ਹਾਂ। ਹਾਂ।
ਆਗੇ ਸਮਝ ਗਏ ਕਿ ਸਾਰੀ ਪ੍ਰਾਪਰਟੀ ਬਣ ਕੇ ਮੈਂ ਜਾ ਰਿਹਾ ਗੁਰੂ ਦੇ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਨ ਔਰ ਮੈਂ ਜਾ ਰਿਹਾ, ਇਹ ਮੈਂ ਕੁਝ ਨਹੀਂ ਦੇਣਾ, ਮੈਂ ਸਾਰੀ ਪ੍ਰਾਪਰਟੀ ਦਾਨ ਕਰ ਰਿਹਾ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਥੋੜੀ ਜਿਹੀ ਰੱਖਾਂਗਾ ਆਪਣੇ ਕੰਮ ਵਾਸਤੇ।
ਠੀਕ ਹੈ। ਠੀਕ ਹੈ। ਹਾਂ। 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 ਠੀਕ ਹੈ।
ਦੇਖੋ ਤੁਹਾਡਾ ਹਾਲ ਕੀ ਹੁੰਦਾ ਹੈ, ਤੁਹਾਡਾ ਹਾਲ ਇਸ ਤਰ੍ਹਾਂ ਹੋਏਗਾ।
ਹਾਂ।
ਤੁਹਾਡੇ ਨਾਲ ਕੌਣ ਹੈ, ਇਹ ਪਤਾ ਚੱਲ ਜਾਏ।
ਤੁਹਾਡੇ ਨਾਲ ਕੌਣ ਹੈ? ਬਸ ਆਪਣੇ ਨਾਲ ਆਪਣੇ ਬਾਪੂ ਨੂੰ ਪਕੜ ਲਓ, ਆਪਣੇ ਬਾਪੂ ਨੂੰ ਪਕੜ ਲਓ, ਤੁਹਾਡਾ ਕੁਝ ਵੀ ਨਹੀਂ ਹੋਏਗਾ।
ਹਾਂ। ਬਾ- ਬਾਪੂ ਵੀ ਦੱਸ ਬਾ- ਹਾਂ।
ਮੇਰਾ ਬਾਪੂ ਗੁਰੂ ਤੇਗ ਬਹਾਦਰ, ਮੇਰਾ ਬਾਪੂ ਗੁਰੂ ਤੇਗ ਬਹਾਦਰ, ਬਾਪੂ ਜੀ ਨੂੰ ਪਕੜ ਲਓ।
ਕਿਆ ਬਾਤ ਹੈ।
ਔਰ ਮੇਰੀ ਇੱਛਾ ਹੈ ਤੁਸੀਂ ਇਹ ਜਿਹੜੀ ਸ਼ੀਸ਼ ਯਾਤਰਾ ਨਿਕਲ ਗਈ ਹੈ, ਦੋ ਹਜ਼ਾਰ ਪੱਚੀ ਤੱਕ ਇਤਨੀ ਤਿਆਰੀ ਕਰ ਲਓ, ਸਾਢੇ ਤਿੰਨ ਸੌ ਸਾਲ ਹੋ ਜਾਣਗੇ ਕਿ ਮਹਾਰਾਸ਼ਟਰ ਵਿੱਚ ਦੋ ਦਿਨ ਨੂੰ ਯਾਤਰਾ ਪੂਰੀ ਹੁੰਦੀ ਹੈ, ਇਤਨਾ ਜਾਮ ਲੱਗਦਾ ਹੈ ਕਿ ਹਾਂ ਗਣਪਤੀ ਬਾਪਾ, ਇਤਨਾ ਜਾਮ ਕਰੋ ਗਣਪਤੀ ਬਾਪਾ ਕਿ ਆਪਣੀ ਗੱਡੀਆਂ ਦੋ ਹਜ਼ਾਰ ਪੱਚੀ ਤੱਕ ਇਸ ਇਤਨਾ ਇੱਥੇ ਤੱਕ ਲੈ ਕੇ ਦਿੱਲੀ ਤੱਕ ਜਾਮ ਲੱਗ ਜਾਏ ਗੱਡੀਆਂ ਦਾ।
ਕਿਆ ਬਾਤ। ਹੂੰ। ਗਣ ਗਣਪਤੀ ਯਾਤਰਾ ਦੀ ਗੱਲ। ਠੀਕ ਹੈ। ਠੀਕ। ਹਾਂ। ਹਾਂ। ਠੀਕ ਹੈ।
ਐਸਾ ਨਜ਼ਾਰਾ ਹੋ ਜਾਏ ਉਸ ਦਿਨ ਕਿ ਮਤਲਬ ਇੱਕ ਦਿਨ ਪੂਰਾ ਜਾਮ ਲੱਗ ਜਾਏ, ਟ੍ਰੈਫਿਕ ਵਾਲੇ ਪਰੇਸ਼ਾਨ ਹੋ ਜਾਣ, ਪੂਰਾ ਹਿੰਦੁਸਤਾਨ ਗੂੰਜ ਉਠੇ। ਜੈ ਗੁਰੂ ਤੇਗ ਬਹਾਦਰ ਜੀ।
ਠੀਕ।
ਸਾਰੇ ਆਪਣੀ ਤਿਆਰੀ ਕਰੋ, ਜਿਹੜੇ ਮੇਰੇ ਵੀਰ ਸਾਰੇ ਬਾਹਰ ਬੈਠੇ ਨੇ, ਕੈਨੇਡਾ ਮਿਲਣਾ, ਡਾਲਰ ਇਕੱਠੇ ਕਰਨ, ਸਾਰੇ ਡਾਲਰ ਇਕੱਠੇ ਕਰ ਲਓ ਦੋ ਹਜ਼ਾਰ ਪੱਚੀ ਵਾਸਤੇ। ਗੁਰੂ ਤੇਗ ਬਹਾਦਰ ਜੀ ਅਸੀਂ ਐਸੀ ਲੈ ਕੇ ਜਾਈਏ ਸ਼ੀਸ਼ ਯਾਤਰਾ ਕਿ ਮਤਲਬ ਪੂਰਾ ਹਿੰਦੂ ਵਰਲਡ ਦੇਖੇ, ਵਰਲਡ ਬਸ ਇਹ ਬਸ ਕੋਈ ਕੁਝ ਨਾ ਕਰੇ ਬਸ।
ਹੂੰ। ਠੀਕ ਠੀਕ ਹੈ। ਸਿੰਘ ਸਿੰਘ ਸਾਹਿਬ, ਸ- ਸ- ਸਮਾਂ ਥੋੜਾ ਤੇ ਤੇ
ਪਰ ਗੁਰੂ ਤੇਗ ਬਹਾਦਰ ਜੀ ਨੇ ਜਿਹੜੀ ਕੁਰਬਾਨੀ ਦਿੱਤੀ ਨਾ, ਇਹਦੀ
ਹੂੰ।
ਕੋਈ ਮਿਸਾਲ
ਮਿਸਾਲ ਨਹੀਂ।
ਕਾਸ਼ਮੀਰੀ ਪੰਡਤ, इतने बड़े पंडित आदमी जब हार जाता है ना, आदमी किसी को हार जाता है, इन पंडितों ने, काश्मीरी पंडितों ने इतने बड़े ज्ञान सब कुछ यज्ञ युग सब कर लिए, जब इनसे कुछ नहीं हुआ तब वो गुरु तेग बहादुर के चरणों में आए लास्ट में।
ਹੂੰ। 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 ਮੈਂ ਮੈਂ ਸਰ ਮੈਂ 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 ਸਰ ਇਹ ਵੀ ਸੁਣਿਆ ਵੀ ਜਿਹੜੇ ਕਸ਼ਮੀਰੀ ਪੰਡਤ ਸੀ, ਉਹ ਪਹਿਲਾਂ ਹੋਰ ਰਾਜਿਆਂ ਕੋਲ ਵੀ ਗਏ ਸੀ, ਉਹ ਪਹਾੜੀ ਰਾਜਿਆਂ ਕੋਲ ਵੀ ਗਏ ਸੀ, ਔਰ ਰਾਜਪੂਤ ਜਿਹੜੇ ਰਾਜੇ ਨੇ ਉਹਨਾਂ ਕੋਲ ਵੀ ਗਏ ਸੀ, ਲੇਕਿਨ ਕੋਈ ਖੜਿਆ ਨਹੀਂ ਕਿਉਂਕਿ ਅ, ਜਿਹੜਾ ਔਰੰਗਜ਼ੇਬ ਸੀ ਉਹਦੀ ਪਾਵਰ ਬਹੁਤ ਜ਼ਿਆਦਾ ਸੀ।
हाँ हाँ मेरे वीर, आप हंड्रेड परसेंट ठीक कह रहे हो। काश्मीरी पंडितों ने अपने सब पूरे पंडितों ने अपना पूरा जोर लगा लिया, फिर उन्होंने लास्ट में गुरु तेग बहादुर जी के चरण पड़े, तभी गुरु तेग बहादुर जी ने सब किया।
ਹੂੰ।
मेरे गुरु ने सामने इतने बड़े, उनके सामने भाई दयाला जी, मतीदास जी, ये सब शहीद हुए, तो भी उनका सिर पे नहीं हुआ।
ਹੂੰ।
फिर उनकी बड़ी कुर्बानी देखो ना आप अपने।
उस टाइम में चार आदमी चाहिए होते हैं,
ਚਾਰ ਆਦਮੀ ਸੀ।
हाँ हम्म हाँ
वहाँ चार आदमी चाहिए होते हैं, यहाँ एक
ਜੀ।
हाँ
भाई जैता जी ने तीन सौ किलोमीटर अपने हाथ में रख के, ना कहीं ठोकर खाई,
ਬਿਲਕੁਲ। ਹਾਂ,
हम्म
जानवरों से बचते हुए, पहाड़ों से, नालों से,
ਮੁਗ ਮੁਗਲੋਂ ਸੇ, ਹਾਂਜੀ,
हम्म
और हाँ, पूरे हाँ,
ਮੁਗਲ ਦਾ ਪਹਿਰਾ, ਮੁਗਲਾਂ ਦਾ ਹਨਾ, ਹਰ ਇੱਕ
हम्म
इतने डर के बीच में।
ਜਗ੍ਹਾ ਤੇ ਸੀ। ਹਾਂਜੀ, ਔਰ ਇਹ ਇਹ ਲਾਸਾਨੀ ਇੱਕ ਇਹੋ ਜਿਹੀ ਮਿਸਾਲ ਹੈ ਜੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸੰਸਕਾਰ ਦੋ ਜਗ੍ਹਾ ਹੋਇਆ ਹੈ ਨਾ, ਸੀਸ ਦਾ ਜੇ ਸੰਸਕਾਰ ਅਨੰਦਪੁਰ ਸਾਹਿਬ ਹੋਇਆ ਤੇ ਧੜ ਦਾ ਸੰਸਕਾਰ ਦਿੱਲੀ ਹੋਇਆ ਹੈ ਨਾ।
ਕਿੰਨੀ ਵੱਡੀ ਗੱਲ।
ਕਿੰਨੀ ਵੱਡੀ ਦੇਣ ਤੇ
ऐसा सृष्टि में कोई भी संस्कार नहीं होगा।
ਹੂੰ
इस जन्म में जब तक ये सूरज चांद, सूरज है, चांद है, सब कुछ है, तब तक कोई संस्कार नहीं होगा ऐसा कि उसका साढ़े तीन सौ किलोमीटर धड़ और जैसे कभी नहीं होएगा। ये ये एक चमत्कार है,
कोई रीस नहीं है।
ਰੀ ਕੋਈ ਰੀਸ ਨਹੀਂ ਜੀ।
कोई रीत नहीं है।
ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਅੱਗੇ ਅਗਵਾਈ ਕਰ ਰਹੇ, ਸੀਸ ਮਾਰਗ ਯਾਤਰਾ ਜਾ ਰਹੀ ਹੈ ਤੇ ਇੱਧਰ ਸਰਦਾਰ ਕੁਲਵੰਤ ਸਿੰਘ ਜੀ ਮੌਜੂਦ ਨੇ, ਜੋ ਕਿ ਭਗਤ ਨਾਮਦੇਵ ਜੀ ਉਹਨਾਂ ਦੇ ਵਾਰਸ ਬਣ ਕੇ ਅੱਜ ਸ਼ਾਮਲ ਹੋਏ ਹੋਏ ਆ।
ਦੇਖੋ, ਮੈਂ ਕੋਈ ਕੁਲਵੰਤ ਸਿੰਘ ਨਹੀਂ ਹਾਂ, ਨਾ ਮੈਂ ਕੋਈ ਰਾਜਿੰਦਰ ਸਿੰਘ, ਨਾ ਮਹਿੰਦਰ ਸਿੰਘ, ਮੈਂ ਕੋਈ ਨਹੀਂ ਹਾਂ। ਮੈਂ ਸਿਰਫ ਇੱਕ ਗੁਰੂ ਦਾ ਦਾਸ ਹਾਂ, ਸਿਰਫ ਗੁਰੂ ਦਾ ਸਿੱਖ ਹਾਂ।
ਹੂੰ,
ਮੇਰਾ ਇੱਕ ਅਰਜ਼ ਹੈ, ਲੋਕੀ ਗੁਰਦੁਆਰੇ ਜਾਂਦੇ ਨੇ, ਆਪਣਾ ਮੋਬਾਈਲ ਕੱਢ ਕੇ ਇਸ ਤਰ੍ਹਾਂ ਵੀਡੀਓ ਬਣਾਉਂਦੇ ਰਹਿੰਦੇ ਔਰ ਮੱਥਾ ਟੇਕਦੇ ਨੇ, ਉਹਨਾਂ ਦੀ ਬਿਰਤੀ ਨਹੀਂ ਲੱਗੇਗੀ। ਬਿਰਤੀ ਨੂੰ ਆਪਣੀ ਅਗਰਤ ਕਰ ਦਿਓ, ਮੋਬਾਈਲ ਨੂੰ ਸਵਿਚ ਸਟਾਪ ਕਰ ਦਿਓ, ਨਹੀਂ ਤੇ ਮੋਬਾਈਲ ਵਾਈਬ੍ਰੇਟ ਤੇ ਵਾਈਬ੍ਰੇਸ਼ਨ ਤੇ ਕਰ ਦਿਓ। ਕੋਸ਼ਿਸ਼ ਕਰੋ ਤੁਸੀਂ ਇੱਕ ਅੱਧੀ ਫੋਟੋ ਕੱਢ ਲਓ ਆਪਣੇ ਬੱਚਿਆਂ ਨੂੰ ਦਿਖਾਣੇ ਵਾਸਤੇ, ਔਰ ਬਾਕੀ ਲੋਕਾਂ ਨੂੰ ਇਹ ਕਰਨੇ ਵਾਸਤੇ ਨਾ ਜਿਤਨੇ ਮਰਜ਼ੀ ਕਰ ਲਓ, ਕੋਈ ਗੁਰੂ ਪ੍ਰਾਪਤ ਨਹੀਂ ਹੋਣਾ ਤੁਹਾਨੂੰ। ਜਦ ਤੁਸੀਂ ਬਾਣੀ ਅੰਦਰ ਵਸਾ ਲੋਗੇ ਨਾ, ਉਹ ਐਸੀ ਬਾਣੀ ਚਲਦੀ ਰਹੇਗੀ ਅੰਦਰ ਤੁਹਾਡੇ ਹਿਰਦੇ ਅੰਦਰ, ਉਹ ਨਿਕਲ ਹੀ ਨਹੀਂ ਪਾਏਗੀ। ਇਹ ਵੀਡੀਓ ਇਰੇਜ਼ ਹੋ ਜਾਏਗੀ, ਲੋਕੀ ਕਹਿਣਗੇ ਇਹ ਵੱਡਾ ਬਣ ਰਿਹਾ, ਇਹ ਕਰ ਰਿਹਾ। ਆਪਣਾ ਵੱਡਾਪਨ ਮਤ ਦਿਖਾਓ ਉਹਨਾਂ ਨੂੰ। ਆਪਣਾ ਆਪਣੇ ਗੁਰੂ ਮਹਾਰਾਜ ਨੂੰ ਅੰਦਰ ਪਾ ਕੇ ਉਹਨੂੰ ਐਸਾ ਤਾਲਾ ਮਾਰ ਦਿਓ ਕਿ ਕੋਈ ਕੱਢ ਹੀ ਨਾ ਸਕੇ। ਸਿਰਫ ਉੱਤੇ ਵਾਹਿਗੁਰੂ ਉਹਦੀ ਚਾਬੀ ਖੋਲੇ, ਉਹਨੂੰ ਕੱਢੇ, ਲਵ ਮੇਰੇ ਮੇਰੇ ਦਾਸ ਕੀ ਲੈ ਕੇ ਆਇਆ ਮੇਰੇ ਕੋਲ।
ਕਿਆ ਕਿਆ ਬਾਤ ਹੈ
ਕਿਆ ਐਸੀ ਚਾਬੀ ਪਾ ਦਿਓ ਜਿਹਦੀ ਐਸੀ ਫਿੰਗਰਪ੍ਰਿੰਟ ਲਾ ਦਿਓ ਗੁਰੂ ਦੀ, ਜੈਸੇ ਗੋਦਰੇਜ ਦਾ ਲੌਕ ਆਂਦਾ ਹੈ ਫਿੰਗਰਪ੍ਰਿੰਟ ਦਾ, ਗੁਰੂ ਦਾ ਅੰਗੂਠਾ ਲਾ ਦਿਓ ਉਸ ਤੇ ਆਪਣੇ ਦਿਲਾਂ ਤੇ ਕਿ ਉਹੀ ਵਸੇ, ਹੋਰ ਕੋਈ ਵਸੇ ਹੀ ਨਾ।
ਸਰ। ਮੈਂ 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 ਠੀਕ, ਕਿਆ ਬਾਤ ਹੈ। ਮੈਂ ਸਰ ਬਾਰੇ ਥੋੜਾ ਜਿਹਾ ਦੱਸਦਾ। ਸਰ ਇਹ ਫਿੰਗਰਪ੍ਰਿੰਟ ਹੋਰ ਜਿਹੜੀਆਂ ਜਿਹੜੀਆਂ ਚੀਜ਼ਾਂ ਕਰ ਰਿਹਾ ਹੈ। ਸਰ ਦੀ ਫੀਲਡ ਇਲੈਕਟ੍ਰੋਨਿਕ ਹੈ ਤੁਹਾਡੀ ਫੀਲਡ, ਇਹ ਇਹ ਉੱਥੋਂ ਗੱਲਾਂ ਨਿਕਲ ਕੇ ਆ ਰਹੀਆਂ ਨਾਲ ਦੀ ਨਾਲ।
ਹਾਂ, ਇਲੈਕਟ੍ਰੋਨਿਕ ਫੀਲਡ ਹੈ। ਨਹੀਂ ਨਹੀਂ, ਐਸੇ ਸੈਂਸਰ ਲਾ ਦਿਓ, ਸੈਂਸਰ ਐਸੇ ਲਾ ਦਿਓ ਕਿ ਸਿਰਫ ਗੁਰੂ ਮਹਾਰਾਜ ਜੀ ਕੋਲ ਸਿੱਧੇ ਪਹੁੰਚਦੇ ਰਹਿਣ ਜੋ ਤੁਸੀਂ ਕਰ ਰਹੇ ਹੋ। ਔਰ ਗੁਰੂ ਮਹਾਰਾਜ ਕੋਲ ਸਾਰੇ ਸੈਂਸਰ ਲੱਗੇ ਨੇ, ਇਤਨੇ ਪਾਵਰਫੁਲ ਸੈਂਸਰ ਲੱਗੇ ਹਨ।
ਕਿਆ ਬਾਤ।
ਤੁਸੀਂ ਗਾਲੀਆਂ ਦੇ ਰਹੇ ਹੋ, ਉੱਤੇ ਪਹੁੰਚ ਰਹੀਆਂ ਹਨ। ਤੁਸੀਂ ਵਾਹਿਗੁਰੂ ਕਹਿ ਰਹੇ ਹੋ, ਉੱਤੇ ਪਹੁੰਚ ਰਹੀਆਂ ਹਨ। ਤੁਸੀਂ ਬੇਈਮਾਨੀਆਂ ਕਰ ਰਹੇ ਹੋ, ਉੱਤੇ ਪਹੁੰਚ ਰਹੀਆਂ। ਤੁਸੀਂ ਲੋਕਾਂ ਦਾ ਪੈਸਾ ਮਾਰ ਰਹੇ ਹੋ, ਉੱਤੇ ਪਹੁੰਚ ਰਹੀਆਂ ਹਨ। ਇਹ ਇਹ ਤੁਹਾਡੇ ਕੰਪਿਊਟਰ ਸਾਰੇ ਫੇਲ ਹਨ, ਇਹ ਸਾਰੇ ਫੇਲ ਹਨ ਪਾਪਾ ਜੀ।
ਔਰ ਜੋ ਮਨ ਚ ਮਨ ਚ ਸੋਚ ਰਹੇ ਉਹ ਵੀ ਪਹੁੰਚ ਰਿਹਾ। ਕਿਆ ਬਾਤ।
ਜਿੰਨਾ ਮਰਜ਼ੀ ਕਰ ਲੈ ਤੂੰ, ਜਿੰਨਾ ਮਰਜ਼ੀ ਕਰ ਲੈ ਪੁੱਤਰਾਂ ਵਾਸਤੇ। ਭਾਈ ਜੇਤਾ ਸਿੰਘ, ਭਾਈ ਜੇਤਾ ਸਿੰਘ ਵਰਗੇ ਬਣੋ।
ਹਾਂਜੀ ਹਾਂਜੀ,
ਭਾਈ ਜੇਤਾ ਸਿੰਘ ਅਸੀਂ ਬਣ ਨਹੀਂ ਸਕਦੇ।
ਹੂੰ,
ਭਾਈ ਜੇਤਾ ਸਿੰਘ ਨੇ ਜੋ ਕਰਮ ਕਿਹਾ, ਯੋ ਯੁਗੋ ਯੁਗੋ ਪ੍ਰਸਿੱਧ ਕਰੋਗੇ। ਤੁਸੀਂ ਪੈਸਾ ਕਮਾ ਕੇ ਜਾਓਗੇ ਹਜ਼ਾਰ ਕਰੋੜ, ਤੁਹਾਡਾ ਪੁੱਤਰ ਉਹਨੂੰ ਸੌ ਕਰੋੜ ਕਰ ਦੇਗਾ, ਫਿਰ ਖਤਮ ਹੋ ਜਾਏਗਾ, ਫਿਰ ਤੁਹਾਡਾ ਨਾਮ ਖਤਮ ਹੋ ਜਾਏਗਾ। ਫਿਰ ਅੱਜ ਤੁਹਾਨੂੰ ਹਜ਼ਾਰ ਕਰੋੜ ਦਾ ਫਲਾਣਾ ਕਹਿੰਦੇ ਹਾਂ। ਅੱਛਾ, ਇੱਕ ਗੱਲ ਦੱਸੋ ਮੈਨੂੰ, ਨਾਮਦੇਵ ਮਹਾਰਾਜ ਕਿਤਨੇ ਕਰੋੜ ਦੇ ਮਾਲਿਕ ਸੀ? ਸਾਡੇ ਛੱਤੀ ਗ੍ਰੰਥਾਂ ਦੀ ਬਾਣੀ ਲਿਖੇ ਨੇ ਉਹਨੇ। ਕਿਤਨੇ ਕਿਤਨੇ ਕਰੋੜ ਦੇ ਮਾਲਿਕ ਸੀ? ਕਿਤਨਾ ਪੈਸਾ ਸੀ ਉਹਨਾਂ ਕੋਲ? ਉਹਦਾ ਉਹਨਾਂ ਦਾ ਬਜਟ ਨਿਕਾਲੋ।
ਉਹਨਾਂ ਦਾ ਬਜਟ ਨਿਕਾਲੋ ਕੀ ਸੀ, ਸੰਤ ਕਬੀਰ ਕੋਲ ਕੀ ਸੀ। ਤੁਸੀਂ ਕਹਿੰਦੇ ਹੋ ਫਲਾਣੇ ਉਹਦੇ ਕੋਲ, ਉਹ ਬਾਬਾ ਜੀ ਉਹ ਤੇ ਦੋ ਹਜ਼ਾਰ ਪੰਜ ਹਜ਼ਾਰ ਕਰੋੜ ਦਾ ਮਾਲਿਕ ਹੈ, ਉਹਦੇ ਕੋਲ ਬਾਬਾ ਜੀ ਦੀ ਬੜੀ ਕਿਰਪਾ ਹੈ। ਅਰੇ ਬਾਬਾ ਜੀ ਦੀ ਕੀ ਕਿਰਪਾ ਹੈ? ਉਹ ਤੇ ਕਾਲੀ ਨਾ ਮਾਇਆ ਇਕੱਠੀ ਕਰ ਰਿਹਾ ਹੈ, ਕਾਲੀ ਮਾਇਆ ਇਕੱਠੀ ਕਰ ਰਿਹਾ।
ਕੀ ਬਾਤ ਹੈ, ਕੀ ਬਾਤ ਹੈ।
ਅਰੇ ਬਾਬਾ ਜੀ ਦੀ ਕਿਰਪਾ ਨਾਮਦੇਵ ਮਹਾਰਾਜ ਤੇ ਹੈ, ਸੰਤ ਕਬੀਰ पे ਹੈ, ਸੰਤ
ਨਹੀਂ ਮੈਂ ਵੈਸੇ ਬਾਬਾ ਜੀ, ਸ- ਸ- ਹਾਂ, ਕੀ ਬਾਤ ਹੈ। ਤੇ ਤੇ ਮੈਂ ਚਾਹੁੰਦਾ ਨਾ ਇੱਕ ਵਾਰੀ ਤੁਸੀਂ ਜਿੱਦਾਂ ਸਿੰਘ ਸਾਹਿਬ ਨੇ ਦੱਸਿਆ ਮਨਜੋਤ ਜੀ ਨੇ ਕਿ ਉਹ ਕਲਕੱਤਾ ਦੇ ਵਿੱਚ ਬੰਗਾਲੀ ਦੇ ਵਿੱਚ ਬੋਲੇ ਸੀ, ਤਾਂ ਤੁਸੀਂ ਜ਼ਰੂਰ ਅ, ਕੰਨੜ ਦੇ ਵਿੱਚ ਬੋਲੋਗੇ ਜਾਂ ਅ, ਮਰਾਠੀ ਦੇ ਵਿੱਚ?
ਹੂੰ ਹੂੰ ਮਰਾਠੀ ਚ ਬੋਲਾਂਗਾ।
ਮਰਾਠੀ 'ਚ ਬੋਲੋਗੇ ਤਾਂ ਜ਼ਰੂਰ ਦੱਸੋ ਤੁਸੀਂ ਇੱਕ ਗੁਰੂ ਤੇਗ ਬਹਾਦਰ ਜੀ ਦੇ ਬਾਰੇ, ਤੇ ਤਾਂ ਕਿ ਜਿਹੜੇ ਮਹਾ- ਮਹਾਰਾਸ਼ਟਰ ਤੋਂ ਸਾਡੇ ਨਾਲ ਵਿਊਅਰ ਜੁੜਨਗੇ, ਸਿੰਘ ਜੁੜਨਗੇ, ਉਹ ਜ਼ਰੂਰ ਅ, ਤੁਹਾਡੀ ਗੱਲ ਮਰਾਠੀ ਦੇ ਵਿੱਚ ਸੁਣ ਕੇ ਵੀ ਉਹਨਾਂ ਨੂੰ ਬਹੁਤ ਖੁਸ਼ੀ ਮਹਿ- ਮਹਿਸੂਸ ਹੋਏਗੀ।
ਹੂੰ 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 मला समधी महाराष्ट्राचे शिखाला ही बेनती आहे, तुम्ही दोन हजार पंचवीसला आपले इथे दिल्लीमध्ये या. दिल्लीमध्ये येऊन आपण एक नगर कीर्तन काढतो आणि ती शीश यात्रा गुरु तेग बहादूरची आपण सगळे मिळून जाऊन महाराष्ट्राचे आणि महाराष्ट्राची टोली वेगळी असणार आणि कर्नाटकची वेगळी करू आपण. आणि आपली ही मेरे वीर ने बोला है यहाँ का कलकत्ता की टोली अलग करेंगे, सब टोलियां रहेंगी, हर स्टेट वाइज टोली करेंगे हम. उसमें क्या रहेगा, सब अपने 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 उनके वो भी रहेंगे, मराठी भी रहेंगे, सब जैसे टोली बना के चलेंगे, सब टोली बना के बनेंगे, महाराष्ट्र के ड्रम भी लाएंगे, महाराष्ट्र के बुवल भी बजाएंगे, सब कुछ करेंगे। मतलब सब गाड़ी में जो अच्छे से अच्छा हो सके हम इतनी फूल बरसाएंगे कि हम फूलों के ऊपर से गुरु तेग बहादुर जी की उनके शीश को शीश मार्ग यात्रा को ले जाएं।
ਸੀਸ ਮਾਰਗ ਯਾਤਰਾ ਲੈ ਲੈ ਕੇ ਜਾਏਂਗੇ ਕਿਆ?
ठीक है। और सब स्टेट से मेरी ये विनती है, महाराष्ट्र, कर्नाटक, गुजरात, आंध्रा, सबसे सब वीर अपने अपनी टोली बजाएं, दो हज़ार पच्चीस तक तैयारी कर ले। आमचे गुरु गुरु तेग बहादुर जी आहे, त्यांनी आपले धर्मा हिंदू धर्मासाठी हिंदू धर्मासाठी त्यांनी कुर्बानी केली. जर ही जी कुर्बानी नाही दिली असती तर आपण समधी मुस्लिम झाले असते. औरंगजेब काय करत होता? औरंगजेब ह्यांच्या आपले पंडित होते ना, ही पंडित पंडितच्या ही आपल्या जनऊला कट करून त्याला वजन करून वजन करून त्याला मुस्लिम करत होतो, मुस्लिम करत होतो.
ਹੂੰ
और आमचे आमची एक आम्ही ह्याला पण नमस्कार करतो, शिवाजी महाराजला पण नमस्कार करतो. शिवाजी महाराज पण भांडले ह्याच्यासाठी, आपले ह्यांच्यासाठी, धर्मासाठी. जर आमचे शिवाजी महाराज आणि गुरु गोविंद सिंगची भेट झाली नाही, जर त्यांची भेट झाली असती, श्री शिवाजी महाराज आपण इकडे गेले मराठवाड्यामध्ये आणि गुरु गोविंद सिंगजी काय नांदेडमध्ये गेले लास्टमध्ये, ते ह्यांची भेट झाली नाही आणि ह्यांची तलवार पावन सारखा होती आणि ह्यांची पण आम्ही गुरुची कृपा झाली.
आमच्या गुरुवाची कृपा झाली. आणि शिवाजी महाराष्ट्र, आम्ही महाराष्ट्राला लई मानतो, महाराष्ट्राला आम्ही सलाम करतो. महाराष्ट्राचे लोक एकदम चांगले आहे. आणि काय आहे, नामदेव महाराज महाराष्ट्रामध्ये जन्म झाले, ही आम्हाला गर्व आहे.
ਠੀਕ ਹੈ। ਠੀਕ ਹੈ।
आणि पंढरपूरला त्यांचा जन्म झाले. आता नादे आमचे इकडे आले, अमृतसरला आले. आता इकडे अमृतसरला इथे तपस्या केली हिने किती वर्ष, त्यांना शीख लोक जाऊन देत नव्हते.
ਠੀਕ ਹੈ ਸਰ।
मग इथे जाऊन ना देत होते. ह्यांचे नांदेडपाशी पण गुरुद्वारा आहे नामदेव महाराजचा.